ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ sanjog ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ। ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਜੇ ਤੁਸੀਂ ਆਪਣੀ ਐਡ ਬਾਰ-ਬਾਰ ਦੁਬਾਰਾ ਲਗਾਣੀ ਹੈ ਤਾਂ ਸਾਨੂੰ WhatsApp ਤੇ ਕੰਟੈਕਟ ਕਰੋ ਜੀ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਹਰਲੀਨ ਕੌਰ, ਡੇਟ ਆਫ ਬਰਥ ਹੈ ਜੀ 20 ਦਸੰਬਰ 1993, ਹਾਈਟ 5 ਫੁੱਟ 1 ਇੰਚ ਹੈ ਜੀ। ਕਾਸਟ ਅਰੋੜਾ ਹੈ ਜੀ, ਚਾਵਲਾ। ਕਰੰਟਲੀ ਐਡਮਿੰਟਨ ਰਹਿ ਰਹੇ ਕੈਨੇਡਾ ਵਿੱਚ। ਏਰੀਆ ਇਹਨਾਂ ਦਾ ਲੁਧਿਆਣਾ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਨੇ ਕੀਤੀ ਹੈ ਜੀ office admin assistant, business accountancy in Canada, BCom and MCom ਕੀਤੀ ਹੈ ਜੀ ਇੰਡੀਆ ਤੋਂ। ਕੰਮ ਹੈ ਜੀ ਇਹਨਾਂ ਦਾ ਐਡਮਿਨ ਸਪੋਰਟ। ਸਟੇਟਸ ਇਹਨਾਂ ਦਾ ਜੀ PR Canada ਹੈ ਜੀ। ਫੈਮਿਲੀ ਮੈਂਬਰ ਤਿੰਨ ਨੇ ਜੀ। Younger brother Jaspreet Singh currently on work permit ਹੈ ਜੀ ਇਨ ਕੈਨੇਡਾ ਵਿੱਚ। ਪ੍ਰੈਫਰੈਂਸ ਹੈ ਜੀ, ਇਹ ਗੁਰਸਿੱਖ ਬੁਆਏ ਦੇਖ ਰਿਹਾ ਜੀ ਕੈਨੇਡਾ ਦਾ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਵਿਕਰਮਜੀਤ ਸਿੰਘ ਸੇਖੋਂ, ਡੇਟ ਆਫ ਬਰਥ ਹੈ ਜੀ 3/8/1984, ਹਾਈਟ 6 ਫੀਟ ਹੈ ਜੀ, ਰੰਗ ਗੋਰਾ ਹੈ ਜੀ, ਸਮਾਰਟ ਬੁਆਏ ਹੈ। ਕੁਆਲੀਫਿਕੇਸ਼ਨ ਇਹਨਾਂ ਦੀ ਹੈ ਜੀ graduate in naturopathy and yoga and DDY। ਕੰਮ ਕਰਦੇ ਜੀ ਫਾਰਮਿੰਗ ਐਂਡ ਇਨਵੈਸਟਰ the. Single ਨੇ ਜੀ, ਨੈਵਰ ਮੈਰਿਡ। ਫਾਦਰ ਨੇਮ ਸੁਖਦਰਸ਼ਨ ਸਿੰਘ ਸੇਖੋਂ ਹੈ ਜੀ, ਕੰਮ ਫਾਰਮਿੰਗ ਦਾ ਕਰਦੇ ਨੇ। ਮਦਰਸ ਨੇਮ ਕਿਰਨਦੀਪ ਕੌਰ ਹੈ ਜੀ, ਹਾਊਸ ਵਾਈਫ ਨੇ, ਡਿਸਟ੍ਰਿਕਟ ਰਾਮਪੁਰ, UP। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ ਸਮਾਰਟ, ਸੰਸਕਾਰੀ ਹੋਵੇ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ 1985 ਦੀ, ਹਾਈਟ ਹੈ ਜੀ 5 ਫੁੱਟ 8 ਇੰਚ, ਕੈਨੇਡੀਅਨ ਵਰਕ ਪਰਮਿਟ ਤੇ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਹੋਇਆ ਜੀ ਤੇ 12 ਸਾਲ ਦੀ ਬੇਟੀ ਵੀ ਹੈ ਇਹਨਾਂ ਕੋਲ। ਜੋਬ ਹੈ ਜੀ ਸੌਫਟਵੇਅਰ ਇੰਜੀਨੀਅਰ ਨੇ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜਿਹੜਾ ਕੈਨੇਡਾ PR ਹੋਵੇ ਜੀ ਤੇ ਇਹਨਾਂ ਦੀ 12 ਸਾਲ ਦੀ ਬੇਟੀ ਨੂੰ ਐਕਸੈਪਟ ਕਰੇ।
PR ਦੀ ਫਾਈਲ ਲੱਗੀ ਹੋਈ ਜੀ ਇਹਨਾਂ ਦੀ। ਸਟੱਡੀ ਇਹਨਾਂ ਨੇ MSc IT ਕੀਤੀ ਹੋਈ ਜੀ। ਯੋਗਾ ਮਾਸਟਰ ਤੇ ਐਲੋਪੈਥਿਕ ਹੋਮਿਓਪੈਥੀ ਦਾ ਕੋਰਸ ਕੀਤਾ ਪਿਆ ਜੀ ਇਹਨਾਂ ਨੇ। ਕਾਸਟ ਇਹਨਾਂ ਦੀ ਸਿੱਖ ਖੱਤਰੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਜਸਪ੍ਰੀਤ ਸਿੰਘ, ਏਰੀਆ ਲੁਧਿਆਣਾ ਹੈ ਜੀ। ਡੇਟ ਆਫ ਬਰਥ 11 ਮਾਰਚ 1997, ਹਾਈਟ 5 ਫੁੱਟ 8 ਇੰਚ ਹੈ ਜੀ। ਗੋਤ ਇਹਨਾਂ ਦੀ ਜੀ ਅਰੋੜਾ ਹੈ ਜੀ। ਕੰਮ ਟਰਾਂਸਪੋਰਟ ਦਾ ਕਰਦੇ ਨੇ। ਐਜੂਕੇਸ਼ਨ ਪਲੱਸ 2 ਹੈ ਜੀ। ਫੈਮਿਲੀ ਵਿੱਚ ਫਾਦਰ ਨੇ ਜੀ, ਫਾਦਰ ਨੇਮ ਸੰਤੋਖ ਸਿੰਘ ਹੈ ਜੀ, ਕੰਮ ਟਰਾਂਸਪੋਰਟ ਦਾ ਕਰਦੇ ਨੇ। ਮਦਰ ਨੇਮ ਲੇਟ ਨਰਿੰਦਰ ਕੌਰ ਹੈ ਜੀ। ਬ੍ਰਦਰ ਸਿਸਟਰ, ਇੱਕ ਬ੍ਰਦਰ ਜੀ ਇਹਨਾਂ ਦਾ, ਇੱਕ ਸਿਸਟਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ, ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੋਮਲ ਢਿੰਗਰਾ, ਡੇਟ ਆਫ ਬਰਥ ਹੈ ਜੀ 5/5/1996, ਟਾਈਮ ਹੈ ਜੀ 8:45 AM, area Phillaur ਹੈ ਜੀ। ਹਾਈਟ 6 ਫੀਟ ਹੈ ਜੀ ਇਹਨਾਂ ਦੀ। Qualification master in physics, diploma of data science, currently on work permit, working in Kelowna. ਕੰਮ ਹੈ ਜੀ ਇਹਨਾਂ ਦਾ ਕੈਸ਼ੀਅਰ ਐਟ ਸਟੋਰ। ਏਰੀਆ ਇਹਨਾਂ ਦਾ ਬੱਸੀ ਕਲਾਂ, ਹੁਸ਼ਿਆਰਪੁਰ। ਫਾਦਰ ਦਾ ਕੰਮ ਹੈ ਜੀ ਬਿਜ਼ਨਸ ਓਨਰ ਨੇ, ਮਦਰ ਹਾਊਸਵਾਈਫ ਹੈ ਐਂਡ ਬ੍ਰਦਰ ਆਲਸੋ ਕੈਲੋਨਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਕਰਮਪ੍ਰੀਤ ਸਿੰਘ ਗੰਦਾ, ਡੇਟ ਆਫ ਬਰਥ ਹੈ ਜੀ 21/6/96, ਹਾਈਟ 6 ਫੁੱਟ ਹੈ ਜੀ। ਡਿਪਲੋਮਾ ਇਨ ਆਟੋਮੋਬਾਈਲ GNDU Ludhiana ਵਿੱਚ, advance diploma in mechanical engineering Canada ਤੋਂ ਕੀਤੀ ਹੈ ਜੀ। ਸਟੇਟਸ ਇਹਨਾਂ ਦਾ PR ਹੈ। Work transportation area assistant manager Amazon। ਦੋ ਭੈਣਾਂ ਨੇ ਜੀ। Marriage in Canada, all family in Canada, Brampton. Mother surname Teje. Telephone number ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਤਨਵੀਨ ਸਿੰਘ, ਬਰਥ ਹੈ ਜੀ ਇਹਨਾਂ ਦਾ 11/6/1994 ਦਾ। ਅਰੋੜਾ ਸਿੱਖ ਕਾਸਟ ਹੈ ਜੀ ਇਹਨਾਂ ਦੀ, ਮੱਕੜ ਕਾਸਟ ਹੈ। ਫਾਦਰ ਨੇਮ ਸਰਦਾਰ ਅਜੀਤ ਸਿੰਘ ਹੈ ਜੀ, ਮਦਰ ਨੇਮ ਜਸਪ੍ਰੀਤ ਕੌਰ ਹੈ ਜੀ। ਸਿਟੀ ਇਹਨਾਂ ਦਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਕੁਆਲੀਫਿਕੇਸ਼ਨ ਗ੍ਰੈਜੂਏਟ ਨੇ, ਹਾਈਟ 5 ਫੁੱਟ 8 ਇੰਚ ਹੈ ਜੀ। ਡਾਈਟ ਇਹਨਾਂ ਦੀ ਪਿਓਰ ਵੈਜੀਟੇਰੀਅਨ ਨੇ ਜੀ। ਬਿਜ਼ਨਸ ਕਰਦੇ ਨੇ ਜੀ, ਸਟੂਡੀਓ ਹੈ ਇਹਨਾਂ ਦਾ, work as professional photographer। Sibling ਜੀ, ਵਨ ਬ੍ਰਦਰ ਹੈ ਜੀ ਐਂਡ ਟੂ ਸਿਸਟਰ ਨੇ। ਇਨਕਮ ਇਹਨਾਂ ਦੀ ਜੀ 18 ਤੋਂ 20 ਲੱਖ ਐਨੂਅਲ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਵਿਪਿਨ ਸਿੰਘ ਹੈ ਜੀ ਅਰੋੜਾ, ਡੇਟ ਆਫ ਬਰਥ ਹੈ ਜੀ ਅਗਸਤ 27, 1988। ਹਾਈਟ ਹੈ ਇਹਨਾਂ ਜੀ ਦੀ 5 ਫੁੱਟ 8 ਇੰਚ ਹੈ ਜੀ। ਕੰਪਲੈਕਸ਼ਨ ਫੇਅਰ ਹੈ। ਇਹਨਾਂ ਦਾ ਆਪਣਾ ਘਰ ਹੈ ਜੀ ਦਿੱਲੀ ਵਿੱਚ। ਈਟਿੰਗ ਹੈਬਿਟ ਹੈ ਜੀ ਪਿਓਰ ਵੈਜੀਟੇਰੀਅਨ ਜੀ। Education graduate from Delhi University। Mother ਨੇ ਜੀ ਹਾਊਸਵਾਈਫ ਹੈ ਜੀ, father no more। Younger brother ਜੀ ਪ੍ਰੋਡਿਊਸਰ ਇਨ PTC news.
ਫੇਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਓਨਲੀ ਜੀ। ਪ੍ਰੋਫੈਸ਼ਨ ਇਹਨਾਂ ਦਾ working as an accounts and admin manager in shipping and logistics। Income ਇਹਨਾਂ ਦੀ 10 ਤੋਂ 12 LPA ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਪਦਮਪ੍ਰੀਤ ਸਿੰਘ, ਡੇਟ ਆਫ ਬਰਥ ਹੈ ਜੀ 1/9/1991 ਦਾ। ਏਰੀਆ ਅੰਮ੍ਰਿਤਸਰ ਹੈ ਜੀ। ਹਾਈਟ 5 ਫੁੱਟ 9 ਇੰਚ ਹੈ। Qualification diploma in computer science plus cooking course ਕੀਤਾ ਹੋਇਆ ਜੀ ਇਹਨਾਂ ਨੇ। ਮਦਰ ਨੇਮ ਮਨਿੰਦਰ ਕੌਰ ਹੈ ਜੀ, ਹਾਊਸਵਾਈਫ ਨੇ। ਫਾਦਰ ਨੇਮ ਜਸਪਾਲ ਸਿੰਘ ਹੈ ਜੀ, ਬਿਜ਼ਨਸਮੈਨ ਨੇ। ਬ੍ਰਦਰ ਜੀ ਮੈਰਿਡ ਹੈ and well settled, PR in Australia। One sister married ਹੈ ਜੀ and well settled, PR in Canada। Phone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਹਰਲੀਨ ਕੌਰ, ਡੇਟ ਆਫ ਬਰਥ ਹੈ ਜੀ ਦਸੰਬਰ 20, 1993 ਦਾ। ਹਾਈਟ 5 ਫੁੱਟ 1 ਇੰਚ ਹੈ ਜੀ। ਕਾਸਟ ਅਰੋੜਾ ਨੇ, ਚਾਵਲਾ। ਕਰੰਟਲੀ ਰਹਿੰਦੇ ਜੀ ਇਹ ਕੈਨੇਡਾ ਰਹਿੰਦੇ ਨੇ ਜੀ। ਏਰੀਆ ਇਹਨਾਂ ਦਾ ਲੁਧਿਆਣਾ ਹੈ ਜੀ। Qualification office admin assistant, business accountancy in Canada, BCom and MCom ਕੀਤੀ ਹੋਈ ਜੀ ਇੰਡੀਆ ਤੋਂ ਇਹਨਾਂ ਨੇ। ਕੰਮ ਇਹਨਾਂ ਦਾ ਜੀ ਐਡਮਿਨ ਸਪੋਰਟ ਹੈ ਜੀ। Status in Canada PR। Family member ਨੇ ਜੀ, ਯੰਗਰ ਬ੍ਰਦਰ ਹੈ ਜਸਪ੍ਰੀਤ ਸਿੰਘ, currently on work permit in Canada। Preference ਹੈ ਜੀ ਇਹਨਾਂ ਨੂੰ looking for Gursikh boy Canada। Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ। ਡੇਟ ਆਫ ਬਰਥ ਹੈ ਜੀ 4 ਸਤੰਬਰ 1998 ਦਾ। ਹਾਈਟ 6 ਫੁੱਟ ਹੈ ਜੀ। ਗ੍ਰੈਜੂਏਸ਼ਨ BCom ਕੀਤੀ ਹੋਈ ਜੀ ਇਹਨਾਂ ਨੇ। ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ। ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ। 10 ਸਾਲ USA visa as well। Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ। ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ 6 ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ PR ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਹੈ ਜੀ, ਕਾਸਟ ਇਹਨਾਂ ਦੇ ਜੱਟ ਸਿੱਖ ਹੈ ਜੀ, ਗੋਤ ਬਰਾੜ ਹੈ। ਡੇਟ ਆਫ ਬਰਥ ਹੈ ਜੀ ਇਹਨਾਂ ਦਾ 22/11/1992 ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ ਜੀ, ਪਲੱਸ 2 ਪਾਸ ਨੇ। ITI diploma ਕੀਤਾ ਹੋਇਆ ਜੀ ਇਹਨਾਂ ਨੇ। ਇੱਕ ਭੈਣ ਮੈਰਿਡ ਹੈ ਜੀ, ਆਸਟ੍ਰੇਲੀਆ ਸਿਟੀਜ਼ਨ ਹੈ ਜੀ। ਪਿਤਾ ਜੀ ਦੀ ਡੈਥ ਹੋ ਚੁੱਕੀ ਹੈ। ਮਾਤਾ ਹਾਊਸਵਾਈਫ ਨੇ ਜੀ। ਜ਼ਮੀਨ ਇਹਨਾਂ ਕੋਲ 2 ਕਿੱਲੇ ਹੈ। ਲੜਕੇ ਦਾ ਕੰਮ ਦੁਬਈ ਦੇ ਵਿੱਚ ਹੈ ਜੀ। ਲੜਕਾ ਤਲਾਕਸ਼ੁਦਾ ਹੈ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ ਤਲਾਕਸ਼ੁਦਾ ਹੋਵੇ, ਗਰੀਬ ਘਰ ਦੀ, ਪੜ੍ਹੀ ਲਿਖੀ, ਸਿਲਾਈ ਕਢਾਈ ਦੀ ਬੁਟੀਕ ਦਾ ਕੰਮ ਜਾਣਦੀ ਹੋਵੇ ਜੀ, ਜਾਂ ਬਿਊਟੀ ਪਾਰਲਰ ਦਾ ਕੰਮ ਜਾਣਦੀ ਹੋਵੇ, ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ, ਚੁੰਨੀ ਚੜਾਵਾ ਕਰਨਾ ਹੈ। ਕੁੜੀ ਦੀ ਉਮਰ 26 ਸਾਲ ਤੋਂ 36 ਸਾਲ ਤੱਕ ਹੋਵੇ ਜੀ। SC ਨੂੰ ਛੱਡ ਕੇ ਕੋਈ ਜਾਤੀ ਬੰਧਨ ਨਹੀਂ ਹੈ ਜੀ। ਲੜਕੇ ਨੇ ਦਸੰਬਰ ਵਿੱਚ 3 ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। ਇਹਨਾਂ ਨੂੰ ਸਿਰਫ ਤੁਸੀਂ WhatsApp number ਤੇ ਹੀ ਕਾਲ ਕਰਨਾ।
ਰਿਸ਼ਤਾ ਨੋਟ ਕਰੋ ਜੀ। ਨੇਮ ਕੁਲਵਿੰਦਰ ਸਿੰਘ, ਡੇਟ ਆਫ ਬਰਥ ਹੈ ਜੀ ਇਹਨਾਂ ਦਾ 23/11/1991। ਕੁਆਲੀਫਿਕੇਸ਼ਨ ਬੀਕਾਮ ਕੀਤੀ ਹੋਈ ਜੀ ਇਹਨਾਂ ਨੇ। ਏਰੀਆ ਇਹਨਾਂ ਦਾ ਜਲੰਧਰ ਹੈ ਜੀ, ਪੰਜਾਬ। ਵਰਕ ਕਰਦੇ ਜੀ wholesale cold drinks, disposable products। Height ਇਹਨਾਂ ਦੀ 5 ਫੁੱਟ 3 ਇੰਚ ਹੈ ਜੀ। ਸਿਬਲਿੰਗ ਵਨ ਸਿਸਟਰ, ਉਹ ਕੈਨੇਡਾ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਐਨਆਰਆਈ ਬੇਟੇ ਦਾ ਹੈ ਜੀ। ਨੇਮ ਜੀਤ ਸਿੰਘ, ਕੈਨੇਡਾ ਪੀਆਰ ਹੈ ਜੀ। ਕੰਬੋਜ ਸਿੰਘ ਥਿੰਦ। ਏਰੀਆ ਇਹਨਾਂ ਦੇ ਜੀ ਕੈਥਲ, ਹਰਿਆਣਾ। ਡੇਟ ਆਫ ਬਰਥ ਹੈ ਜੀ 5/12/1995 ਦਾ। ਹਾਈਟ 5 ਫੁੱਟ 11 ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਕਾਮ, ਬਿਜ਼ਨਸ ਡਿਪਲੋਮਾ ਕੀਤਾ ਹੋਇਆ ਹੈ ਜੀ। ਲੈਂਡ ਇਹਨਾਂ ਕੋਲ 5 ਏਕੜ ਹੈ ਜੀ ਐਂਡ ਸਿਟੀ ਪ੍ਰਾਪਰਟੀ ਵੀ ਹੈਗੀ ਹੈ ਜੀ ਇਹਨਾਂ ਕੋਲ। ਫਾਦਰ ਆਯੁਰਵੈਦਿਕ ਮੈਡੀਕਲ ਵਿੱਚ ਨੇ ਜੀ। ਵਨ ਸਿਸਟਰ ਮੈਰਿਡ ਹੈ ਜੀ ਉਹ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਬੀਐਸਸੀ, ਐਮਐਸਸੀ ਨਰਸਿੰਗ ਕੀਤੀ ਹੋਵੇ ਜੀ, ਉਹੀ ਉਹਨਾਂ ਨਾਲ ਕੰਟੈਕਟ ਕਰ। ਰਿਸ਼ਤਾ ਨੋਟ ਕਰੋ ਜੀ, ਐਨਆਰਆਈ ਬੇਟੇ ਦਾ ਹੈ ਜੀ। ਨੇਮ ਰਮਨਦੀਪ ਸਿੰਘ, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਸੰਧੂ ਹੈ। ਡੇਟ ਆਫ ਬਰਥ ਹੈ ਜੀ 6 ਦਸੰਬਰ 1992 ਦਾ। ਹਾਈਟ ਇਹਨਾਂ ਦੀ 5 ਫੁੱਟ 9 ਇੰਚ ਹੈ ਜੀ। ਕੰਪਲੈਕਸ਼ਨ ਫੇਅਰ ਹੈ ਜੀ। Education BTech in information technology। Visa status ਹੈ ਜੀ 491 visa, arrived in Australia on 23rd November 2024। Professional experience ਹੈ ਜੀ, worked as a software developer at Adverb System in India. Currently employed at Primary Connect in Australia. Annual income ਹੈ ਜੀ INR 38 lakhs। Family father ਨੇ ਬਿਜ਼ਨਸਮੈਨ, ਮਦਰ ਹਾਊਸਵਾਈਫ ਹੈ ਜੀ। ਐਲਡਰ ਸਿਸਟਰ ਮੈਰਿਡ ਹੈ and employed as a government teacher in Delhi. Younger brother ਜੀ ਮਕੈਨੀਕਲ ਇੰਜੀਨੀਅਰ ਹੈ ਜੀ ਆਸਟ੍ਰੇਲੀਆ ਵਿੱਚ, working as a security supervisor. Finally live in Faridabad, Haryana. Phone number mention ਕੀਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਐਮ.ਕੇ. ਹਿੰਦੂ ਅਰੋੜਾ ਹੈ ਜੀ। ਡੇਟ ਆਫ ਬਰਥ ਹੈ ਜੀ 25/10/88 ਦਾ ਬਰਥ ਹੈ ਜੀ ਇਹਨਾਂ ਦਾ। ਪਲੇਸ ਆਫ ਬਰਥ ਹੈ ਜੀ ਅਬੋਹਰ, ਅਪਰ ਜਨਰਲ ਕਾਸਟ welcome. Time ਹੈ ਜੀ 3:35 AM। Qualification ਇਹਨਾਂ ਦੀ ਹੈ ਜੀ ਗ੍ਰੈਜੂਏਸ਼ਨ ਤੇ ਨਾਲ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਹੋਇਆ ਜੀ। ਇਹਨਾਂ ਦੀ ਆਪਣੀ ਕੈਬ ਹੈ ਜੀ ਓਲਾ ਕੰਪਨੀ ਵਿੱਚ। ਇਹ ਆਪ ਹੀ ਸੈਲਫ ਡਰਾਈਵ ਕਰਦੇ ਨੇ ਚੰਡੀਗੜ੍ਹ ਵਿੱਚ ਹੀ। ਇਹਨਾਂ ਦਾ ਆਪਣਾ ਹਾਊਸ ਹੈ ਜੀ ਅਬੋਹਰ ਵਿੱਚ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ, ਸਿੰਪਲ ਮੈਰਿਜ ਕਰਨੀ ਹੈ ਜੀ।
ਇਨਕਮ ਇਹਨਾਂ ਦੀ 55,000 ਤੋਂ 60,000 ਰੁਪਇਆ ਪਰ ਮੰਥ ਹੈ ਜੀ। ਹਾਈਟ ਇਹਨਾਂ ਦੀ 5 ਫੁੱਟ 10 ਇੰਚ ਹੈ ਜੀ, ਟਾਲ ਐਂਡ ਥਿਨ ਹਨ। ਫਾਦਰ ਇਹਨਾਂ ਦੇ ਜੀ ਕਮਿਸ਼ਨ ਏਜੰਟ ਆਫ ਰੇਤਾ ਬਜਰੀ ਦੇ ਕੰਮ ਕਰਦੇ ਜੀ। ਮਦਰ ਇਹਨਾਂ ਦੀ ਹਾਊਸ ਵਾਈਫ ਹੈ। ਸਿਬਲਿੰਗ ਵਨ ਬ੍ਰਦਰ, ਦੋ ਸਿਸਟਰ ਨੇ। ਵਨ ਸਿਸਟਰ ਮੈਰਿਡ ਹੈ ਜੀ। ਸਿਸਟਰ ਐਂਡ ਜੀਜੂ ਔਨ ਗਵਰਨਮੈਂਟ ਜੌਬ ਕਰਦੇ ਜੀ। Elder sister is government math teacher ਹੈ ਜੀ। ਬ੍ਰਦਰ ਇਹਨਾਂ ਦਾ ਜੀ ਜੌਬ ਕਰਦਾ ਹੈ ਜੀ, ਬੈਂਕ ਵਿੱਚ ਜੌਬ ਕਰਦੇ ਨੇ। ਕੰਟੈਕਟ ਨੰਬਰ ਦਿੱਤਾ ਗਿਆ ਹੈ, ਆਪ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਵਧੇਰੇ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, NRI ਬੇਟੇ ਦਾ ਹੈ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਅਕਤੂਬਰ 1995 ਦਾ। ਹਾਈਟ ਇਹਨਾਂ ਦੀ ਜੀ 5 ਫੁੱਟ 8 ਇੰਚ ਹੈ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਜੀ। Qualification BTech mechanical engineering in Punjabi University Patiala. ਹੁਣ ਵਰਕ ਪਰਮਿਟ ਤੇ ਕੈਨੇਡਾ ਹੈ ਜੀ। Elder brother PR in Canada, well settled family ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਜਾਂ ਤਾਂ ਕੈਨੇਡਾ ਦੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ, ਗੁਰਸਿੱਖ ਫੈਮਿਲੀ ਹੋਵੇ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। NRI ਬੇਟੇ ਦਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, caste Ravidassia, date of birth ਜੀ 93 ਦਾ, ਹਾਈਟ 5 ਫੁੱਟ 8 ਇੰਚ, ਸਟੱਡੀ ਪਲੱਸ 2 ਕੀਤੀ ਹੈ ਜੀ ਇਟਲੀ ਵਿੱਚ ਇਹਨਾਂ ਨੇ। ਹੁਣ ਮੁੰਡਾ ਕੈਨੇਡਾ ਦਾ ਤੇ ਇਟਲੀ ਦਾ ਸਿਟੀਜ਼ਨ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਉਹ ਅਮਰੀਕਾ ਵਿੱਚ ਰਹਿ ਰਿਹਾ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੁੜੀ ਦੀ ਹਾਈਟ 5 ਫੁੱਟ
5 ਇੰਚ ਤੱਕ ਹੋਵੇ।
BSc nursing ਕੀਤੀ ਹੋਵੇ, ਕੁੜੀ ਚਾਹੇ ਕੈਨੇਡਾ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਰਿਸ਼ਤਾ ਨੋਟ ਕਰੋ ਜੀ, ਨਾਮ ਹਰਚਰਨ ਸਿੰਘ, ਜਨਮ ਹੈ ਜੀ 24 ਜਨਵਰੀ 1986, ਕਾਸਟ ਜੱਟ ਸਿੱਖ ਹੈ ਜੀ, ਅੰਮ੍ਰਿਤਧਾਰੀ ਨੇ। ਕੱਦ ਇਹਨਾਂ ਦਾ 5 ਫੁੱਟ 3 ਇੰਚ ਹੈ ਜੀ, ਗੋਤ ਸੰਧੂ, ਕੰਮ ਇਹਨਾਂ ਦਾ ਜੀ ਇਲੈਕਟ੍ਰੀਸ਼ੀਅਨ ਹੈ ਜੀ। ਭੈਣ ਇੱਕ ਹੈ ਜੀ, ਮੈਰਿਡ ਹੈ, ਭਰਾ ਦੋ ਨੇ, ਮੈਰਿਡ ਨੇ। ਪੜ੍ਹਾਈ 10ਵੀਂ ਕੀਤੀ ਹੈ ਪਾਸ ਜੀ ਇਹਨਾਂ ਨੇ। ਏਰੀਆ ਇਹਨਾਂ ਦਾ ਅੰਮ੍ਰਿਤਸਰ ਹੈ ਜੀ। ਜ਼ਮੀਨ 1 ਕਿੱਲਾ ਹਿੱਸੇ ਆਉਂਦੀ ਹੈ ਜੀ ਇਹਨਾਂ ਦੇ। ਮੰਗ ਕੋਈ ਵੀ ਨਹੀਂ ਹੈ। ਇਹ ਘਰ ਜਵਾਈ ਬਣਨ ਨੂੰ ਵੀ ਤਿਆਰ ਹਨ ਜੀ। ਲੈਣ ਦੇਣ ਕੁਝ ਨਹੀਂ ਕਰਨਾ ਹੈ ਜੀ, ਪਰਮਾਤਮਾ ਨੇ ਸਭ ਕੁਝ ਦਿੱਤਾ ਹੈ ਜੀ। ਇਹਨਾਂ ਦਾ WhatsApp number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।